ਹਾਂਜੀ ਸਰ, ਕੀ ਨਾਮ ਆ ਆਪਣਾ?
ਮੈਂ ਜੀ ਅਨਿਲ ਕੁਮਾਰ ਰਿੰਕੂ ਬਾਬਾ ਸੁਜਾਨਪੁਰ ਤੋਂ, ਤੇ ਅੱਜ ਪਾਰਕ ਦੇ ਮੁੱਦੇ ਤੇ ਥੋੜੀ ਜਿਹੀ ਗੱਲਬਾਤ ਕਰਨੇ ਆ ਕਿ ਕੁਝ ਦਿਨ ਪਹਿਲੇ ਮੈਂ ਮਾਧਾਪੁਰ ਨੂੰ ਗਿਆ ਸੀ ਤੇ ਆਪਣੇ ਉੱਥੇ ਜਿਹੜੀ ਡਾਕਟਰ ਸ਼ਾਮਾ ਪ੍ਰਸਾਦ ਜੀ ਦੀ ਪ੍ਰਤਿਮਾ ਰਖਾਈ ਆ, ਉਹ ਬਹੁਤ ਅੱਛੀ ਗੱਲ ਆ, ਕਿਉਂਕਿ ਉਹਨਾਂ ਨੇ ਦੇਸ਼ ਵਾਸਤੇ ਬਹੁਤ ਵੱਡੇ ਕੰਮ ਕੀਤੇ ਨੇ। ਪਰ ਕਿਤੇ ਨਾ ਕਿਤੇ ਥੋੜਾ ਜਿਹੀ ਕਮੀ ਰਹਿ ਗਈ ਹੈ, ਜਿਹਦੇ ਕਰਕੇ ਉੱਥੇ ਸਾਫ਼ ਸਫਾਈ ਜਾਂ ਸਟਰੀਟ ਲਾਈਟ ਜਾਂ ਉੱਥੇ ਡਸਟਬਿਨ, ਕੂੜਾ ਕਰਕਟ ਪਿਆ, ਘਾਹ ਬੂਟ ਹੋਇਆ, ਉਹਨੂੰ ਜਿਹੜਾ ਸਫਾਈ ਕਰਾਉਣ ਦੀ ਲੋੜ ਲੋੜ ਹੈਗੀ ਆ। ਔਰ ਇਹੀ ਕਹਿਣਾ ਚਾਹੁੰਦੇ ਆ ਕਿ ਜੇ ਅਸੀਂ ਇੰਨਾ ਖਰਚਾ ਕਰਕੇ ਉੱਥੇ ਉਹਨਾਂ ਦੀ ਪ੍ਰਤਿਮਾ ਲਾਈ ਆ, ਉਹਨਾਂ ਨੂੰ ਮਾਨਯੋਗ ਬਣਾਇਆ, ਮਤਲਬ ਕਿ ਸਤਿਕਾਰ ਕਰਨੇ ਉਹਨਾਂ ਦਾ, ਇਸ ਰੁਤਬੇ ਤੇ ਉਹ ਪੁੱਜੇ ਨਾ, ਤੇ ਅਸੀਂ ਉਹਨਾਂ ਦੀ ਪਾਰਕ ਦੀ ਸਾਫ਼ ਸਫਾਈ ਵੀ ਸਾਨੂੰ ਜ਼ਰੂਰੀ ਆ। ਇਸ ਕਰਕੇ ਉੱਥੇ ਲਾਈਟ, ਸਟਰੀਟ ਲਾਈਟ, ਡਸਟਬਿਨ ਔਰ ਜਿੰਨਾ ਵੀ ਜੰਗਲਾਤ ਆ, ਏਰੀਆ ਹੋਇਆ, ਜੰਗਲ ਬਣਿਆ, ਉਹਨੂੰ ਸਾਫ਼ ਕੀਤਾ ਜਾਏ ਔਰ ਅੱਛੀ ਤਰ੍ਹਾਂ ਮੇਨਟੇਨ ਕੀਤਾ ਜਾਏ। ਜੈ ਹਿੰਦ, ਜੈ ਭਾਰਤ।
ਸਰ, ਇਹ ਜਿਹੜੀ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਪਾਰਕ ਬਣਾਈ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜੇ ਵੀ ਸ- ਆਪਣੇ ਜਨਤਾ ਦੀਆਂ ਵਾ ਜਿਹੜੀਆਂ ਮੁਸ਼ਕਲਾਂ ਦੀਆਂ, ਉਹਨਾਂ ਨੂੰ ਤੁਸੀਂ ਉਜਾਗਰ ਕਰਦੇ ਹੋ। ਤੇ ਜਿਹੜਾ ਸਾਡੇ ਮਹਾਪੁਰਸ਼ ਜਿਹੜੇ ਹੋਏ ਨੇ ਡਾਕਟਰ ਸ਼ਾਮਾ ਪ੍ਰਸਾਦ ਜੀ ਮੁਖਰਜੀ, ਜਿਨ੍ਹਾਂ ਨੇ ਬਲੀਦਾਨ ਦੇ ਕੇ punjab ਤੇ ਜੇ ਐਂਡ ਕੇ ਨੂੰ ਇੱਕ ਕੀਤਾ ਸੀ, ਕਿਉਂਕਿ ਬਹੁਤ ਦੇਰ ਪਹਿਲਾਂ ਜਿਹੜਾ ਹੁੰਦਾ ਸੀ, ਜਦੋਂ ਜੇ ਐਂਡ ਕੇ ਜਾਣਾ ਸੀ, ਪਰਮਿਟ ਲੈਣਾ ਪੈਂਦਾ ਸੀ। ਇਹ ਮਹਾਪੁਰਸ਼ਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਤੇ ਇਹ ਸਾਡੇ ਲੋਕਾਂ ਵਾਸਤੇ ਬਹੁਤ ਅਹਿਸਾਨ ਕੰਮ ਕੀਤਾ, ਬਹੁਤ ਵਧੀਆ ਕੀਤੇ। ਮਗਰ ਜਿਹੜੇ ਅੱਜ ਦੇ ਲੀਡਰ ਨੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਚੁੱਕੇ ਨੇ। ਖਾਲੀ ਸਟੈਚੂ ਲਗਾ ਦੇਣਾ ਉਹਨਾਂ ਦੀ ਜਾਂਚ 'ਚ ਕੋਈ ਗੱਲ ਨਹੀਂ ਬਣਦੀ। ਜੇ ਸਟੈਚੂ ਲਗਾਇਆ ਹੈ ਤਾਂ ਉਹਦੀ ਦੇਖਭਾਲ ਵੀ ਕਰਨੀ ਜਿਹੜੀ ਹੈ, ਉਹ ਲੀਡਰਾਂ, ਨੇਤਾਵਾਂ ਦਾ ਕੰਮ ਹੈ। ਅੱਜ ਸ਼ਾਮਾ ਪ੍ਰਕਾ ਪ੍ਰਸਾਦ ਜੀ ਮੁਖਰਜੀ ਜਿੱਥੇ ਸਟੈਚੂ ਲੱਗੇ ਦਾ ਹੈ, ਇੰਨੀ ਕੁ ਗੰਦਗੀ ਹੈ ਉੱਥੇ, ਇੰਨੀ ਕੁ ਗੰਦਗੀ ਹੈ, ਕਦੀ ਉਹਨਾਂ ਨੂੰ ਸਾਫ਼ ਨਹੀਂ ਕੀਤਾ। ਉੱਪਰ ਜਾਨਵਰ ਬਹਿੰਦੇ ਨੇ, ਉਹ ਮਲ ਮੂਤਰ ਦਾ ਤਿਆਗ ਕਰਦੇ ਆ, ਮਗਰ ਨੇਤਾਵਾਂ ਦਾ ਕੋਈ ਖਿਆਲ ਨਹੀਂ ਹੈ। ਹਾਂ, ਸਾਲ 'ਚ ਇੱਕ ਵਾਰੀ ਕਿਆ ਇਹ ਕੋਈ ਜ਼ਰੂਰੀ ਤੇ ਨਹੀਂ? ਫਿਰ ਰਹਿਣ ਦਿਓ, ਸਾਲ ਵੀ ਰਹਿਣ ਦਿਓ। ਸਾਲ 'ਚ ਇੱਕ ਵਾਰੀ ਜਦੋਂ ਉਹਨਾਂ ਦਾ ਆਪਣੇ ਜਨਮ ਦਿਨ ਹੁੰਦਾ ਹੈ, ਜਦੋਂ ਨਿਰਵਾਣ ਦਿਵਸ ਹੁੰਦਾ ਹੈ, ਉਹ ਕਰ ਦਿੰਦੇ ਨੇ ਤੇ ਆਪਣੇ ਆਪ ਨੂੰ ਬੜਾ ਸਮਝਦਾ ਵੀ ਅਸੀਂ ਸ਼ਾਮਾ ਪ੍ਰਸਾਦ ਮੁਖਰਜੀ ਵਾਸਤੇ ਸ਼ਰਧਾਂਜਲੀ ਦਿੱਤੀ ਹੈ। ਮਗਰ ਨਹੀਂ, ਜਿਹੜੇ ਸਾਡੇ ਮਹਾਂਪੁਰਸ਼ ਨੇ, ਇਹਨਾਂ ਨੂੰ ਜਿੱਦਾਂ ਤੁਸੀਂ ਆਪਣੇ ਆਪ ਨੂੰ ਚੌਵੀ ਘੰਟੇ ਰੈਡੀ ਰੱਖਦੇ ਹੋ, ਉਹਨਾਂ ਦਾ ਵੀ ਇਹਨਾਂ ਦਾ ਫਰਜ਼, ਸਾਡਾ ਫਰਜ਼ ਬਣਦਾ ਹੈ ਵੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਇਲਾਵਾ ਵੀ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਕਮ ਸੇ ਕਮ ਬਾਰਾਂ ਬਾਈ ਦੇ ਸਾਲ ਦਾ ਉਹਨਾਂ ਨੂੰ ਉਹਦਾ ਜਿਹੜੀ ਜਗ੍ਹਾ ਆ ਉਹਨਾਂ ਨੂੰ ਸਾਫ਼ ਸੁਥਰਾ ਰੱਖੋ ਤਾਂ ਕਿ ਲੋਕੀ ਆਉਣ, ਜਿਹੜੇ ਇੱਥੋਂ ਆਉਂਦੇ ਨੇ ਲੋਕੀ, ਟੂਰਿਸਟ ਆਉਂਦੇ ਨੇ, ਜਿਹੜੇ ਮਾਧੋਪੁਰ ਜਾਂਦੇ ਨੇ, ਜੇ ਐਂਡ ਕੇ ਜਾਂਦੇ ਨੇ, ਉਹ ਉੱਥੇ ਬਹਿਣ, ਉਹਨਾਂ ਨੂੰ ਸਕੂਨ ਮਿਲੇ ਵੀ ਇਹ ਸਾਡੇ ਮਹਾਂਪੁਰਸ਼ ਸੀ। ਇਸ ਕਰਕੇ ਜਿੰਨੇ ਵੀ ਸਰਕਾਰ ਹੈ ਜਾਂ ਜਿਹੜੇ ਬੀਜੇਪੀ ਦੇ ਬੰਦੇ ਨੇ, ਜਿਹੜੇ ਬੀਜੇਪੀ ਦੇ ਨੇਤਾ ਨੇ, ਉਹਨਾਂ ਦਾ ਫਰਜ਼ ਬਣਦਾ ਹੈ ਵੀ ਇਹਦੇ ਵੱਲ ਧਿਆਨ ਦਿਓ ਤਾਂ ਕਿ ਸਾਡੇ ਮਹਾਂਪੁਰਸ਼ਾਂ ਦੀ ਜਿਹੜੀ ਹੈ ਉਹ ਯਾਦ ਬਣੀ ਰਹੇ ਤੇ ਉਹਨਾਂ ਦਾ ਵਧੀਆ ਵਧੀਆ ਤਰੀਕੇ ਨਾਲ ਲੋਕੀ ਉਹਨਾਂ ਦੇ ਆਪਣੇ ਚਿਹਰੇ, ਆਪਣੇ ਦਿਲ 'ਚ ਹੁੰਦਾ ਹੋਏ ਵੀ ਇਹ ਸ਼ਾਮਾ ਪ੍ਰਸਾਦ ਮੁਖਰਜੀ ਨੇ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੀ ਹੈ, ਕਿਉਂਕਿ ਸੈਂਟਰ ਦੀ ਬੀਜੇਪੀ ਸਰਕਾਰ ਹੈ, ਇਸ ਕਰਕੇ punjab ਦੇ ਵਿੱਚ ਚਲੋ ਸਰਕਾਰ ਨਹੀਂ ਤੇ ਬੀਜੇਪੀ ਪਾਰਟੀ ਤੇ ਹੈ ਨਾ, ਉਹਨਾਂ ਨੂੰ ਚਾਹੀਦਾ ਹੈ ਵੀ ਬਹੁਤ ਵਧੀਆ ਤਰੀਕੇ ਨਾਲ ਇਹਦੀ ਰੱਖ ਰਖਾਅ ਰੱਖਿਆ ਜਾਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।